ਪੰਜਾਬ ਵਿੱਚ ਅੱਜ ਫਿਰ ਸੰਘਣੀ ਧੁੰਦ ਛਾਈ ਰਹੀ, ਜਿਸ ਕਾਰਨ ਆਵਾਜਾਈ ਮੱਠੀ ਪੈ ਗਈ ਅਤੇ ਸੜਕਾਂ 'ਤੇ ਚੱਲ ਰਹੇ ਵਾਹਨਾਂ ਦੇ ਕਈ ਹਾਦਸੇ ਹੋਣ ਦਾ ਸਮਾਚਾਰ ਵੀ ਮਿਲਿਆ ਹੈ। ਇਸੇ ਤਰ੍ਹਾਂ ਬਠਿੰਡਾ ਦੇ ਬਾਦਲ ਰੋਡ 'ਤੇ ਓਵਰਬ੍ਰਿਜ ਉੱਪਰ ਦੋ ਟਰੱਕਾਂ ਦੀ ਆਹਮੋ ਸਾਹਮਣੇ ਟੱਕਰ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਇਹ ਹਾਦਸਾ ਹੋਣ ਕਾਰਨ ਆਵਾਜਾਈ ਵਿੱਚ ਵੀ ਵਿਘਨ ਪਿਆ, ਜਿਸ ਕਾਰਨ ਵੱਡਾ ਜਾਮ ਲੱਗ ਗਿਆ, ਜਿਸ ਮੌਕੇ 'ਤੇ ਪੁਲਿਸ ਨੇ ਪਹੁੰਚ ਕੇ ਜਾਮ ਨੂੰ ਚਾਲੂ ਕਰਵਾਇਆ। ਜਾਣਕਾਰੀ ਦਿੰਦੇ ਹੋਏ ਟਰੱਕ ਡਰਾਈਵਰ ਨੇ ਦੱਸਿਆ ਕਿ ਸੰਘਣੀ ਧੁੰਦ ਹੋਣ ਕਾਰਨ ਅੱਗੇ ਤੋਂ ਆ ਰਹੇ ਟਰੱਕ ਚਾਲਕ ਨੂੰ ਪਤਾ ਨਹੀਂ ਲੱਗਾ ਅਤੇ ਦੋਨੋਂ ਟਰੱਕ ਆਪਸ ਵਿੱਚ ਟਕਰਾ ਗਏ, ਜਿਸ ਕਾਰਨ ਟਰੱਕ ਦਾ ਬਹੁਤ ਨੁਕਸਾਨ ਹੋ ਗਿਆ ਅਤੇ ਚਾਲਕ ਦੇ ਸੱਟਾਂ ਵੀ ਲੱਗੀਆਂ ਹਨ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜਾਣਕਾਰੀ ਦਿੰਦੇ ਹੋਏ ਪੁਲਿਸ ਕਰਮਚਾਰੀ ਨੇ ਦੱਸਿਆ ਕਿ ਸੰਘਣੀ ਧੁੰਦ ਕਾਰਨ ਦੋ ਟਰੱਕਾਂ ਦੀ ਆਪਸ ਵਿੱਚ ਟੱਕਰ ਹੋਈ ਹੈ, ਜਿਸ ਕਾਰਨ ਪੁਲ 'ਤੇ ਵੱਡਾ ਜਾਮ ਲੱਗ ਗਿਆ ਸੀ, ਜਿਸ ਨੂੰ ਚਾਲੂ ਕਰਵਾਉਣ ਦੇ ਲਈ ਅਸੀਂ ਪਹੁੰਚੇ ਹਾਂ ਅਤੇ ਉਹਨਾਂ ਕਿਹਾ ਕਿ ਟਰੱਕ ਦਾ ਕਾਫੀ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਭਾਈ, ਕੀ ਨਾਮ ਆ ਤੁਹਾਡਾ?
ਗਾਂਧੀ ਕੁਮਾਰ।
ਕੀ ਕੰਮ ਕਰਦੇ ਹੋ?
ਡਰਾਈਵਰੀ ਕਰਦਾ।
ਅੱਛਾ, ਇਸੇ ਤੇ ਸੀ ਤੁਸੀਂ?
ਹਾਂ।
ਕੀ ਹੋਇਆ ਕੀ ਹੈ ਇਹ?
ਇਹ ਘੋੜਾ ਰਾਜਸਥਾਨ ਦਾ ਭੂੰਗ ਨੂੰ ਓਵਰਟੇਕ ਕਰਦਾ ਸੀਗਾ, ਉਹ ਤੇ ਧੁੰਦ ਕਰਕੇ ਉਹਨੂੰ ਪਤਾ ਨਹੀਂ ਲੱਗਿਆ।
ਕਿੰਨੇ ਕੁ ਵਜੇ ਹੋਇਆ ਇਹ?
ਇਹ 8:30।
ਕਿੱਥੋਂ ਆ ਰਹੇ ਤੁਸੀਂ?
ਅਸੀਂ ਰਾਮਾ ਰਿਫਾਈਨਰੀ ਚ।
ਨੁਕਸਾਨ ਕਿੰਨਾ ਕੁ ਹੋ ਗਿਆ? ਕੋਈ ਸੱਟ ਫੇਟ, ਕੋਈ ਜਾਨ ਨੁਕਸਾਨ ਹੋਇਆ?
60 ਫੁੱਟ ਗੱਡੀ ਖਤਮ ਹੀ ਹੋ ਗਈ, 60 ਫੀਟ ਹੈਗੀ ਹਮਾਰੇ ਕੋਲ।
60 ਮਿੰਟ ਠੀਕ ਹੈ?
ਬਚਤ ਹਾਂ, ਠੀਕ ਹੈ।
ਤੁਸੀਂ ਚਲਾ ਰਹੇ ਸੀ?
ਆਪ ਹੀ ਚਲਾ ਰਹੇ।
ਸਰ, ਕੀ ਨਾਮ ਆ ਤੁਹਾਡਾ, ਕਿਹੜਾ ਥਾਣਾ ਜੀ?
ਮੇਰਾ ਨਾਮ ਹੈ ਐਸਆਈ ਮਨਜੀਤ ਸਿੰਘ, ਇੰਚਾਰਜ ਚੌਂਕੀ ਵਰਧਮਾਨ ਜੀ।
ਕੀ ਮਾਮਲਾ, ਇੱਕ ਹਾਦਸਾ ਹੋਇਆ ਤੁਹਾਡੇ ਏਰੀਏ?
ਇਹ ਅੱਜ ਹੀ ਆਪਣੇ ਪੁਲਾਂ ਤੇ ਸਵੇਰੇ ਇੱਕ ਦੋ ਟਰੱਕਾਂ ਦਾ ਹੋਇਆ ਸੀ ਐਕਸੀਡੈਂਟ, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਦੇ ਕਰਕੇ ਪੁਲ ਤੇ ਜਾਮ ਲੱਗਾ ਸੀ। ਉਹਨਾਂ ਨੂੰ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਸੁਚਾਰੂ ਢੰਗ ਨਾਲ ਚਾਲੂ ਕਰਤਾ।